ਆਪਸੀ ਸਾਂਝ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੇਜਿੰਦਰਪਾਲ ਸਿੰਘ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਸਮੇਂ-ਸਮੇਂ ਸਿਰ ਕਿਸੇ ਨਾ ਕਿਸੇ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਾਉਂਦੇ ਰਹਿੰਦੇ ਹਾਂ ਤੇ ਅੱਜ ਜੋ ਸ਼ਖਸੀਅਤ ਸਾਡੇ ਨਾਲ ਬੈਠੇ ਨੇ ਅ, ਸਰਦਾਰ Shamsher Singh ji Chohalvi, ਇਹਨਾਂ ਦੇ ਰੂਬਰੂ ਅਸੀਂ ਤੁਹਾਨੂੰ ਕਰਾਉਣ ਜਾ ਰਹੇ ਹਾਂ ਔਰ ਇੱਕ ਬਹੁਤ ਹੀ ਅੱਛੇ ਅ, ਮੁੱਦੇ ਤੇ ਤੁਹਾਡੇ ਨਾਲ ਇਹਨਾਂ ਦੀ ਗੱਲਬਾਤ ਕਰਵਾਵਾਂਗੇ। ਚੌਹਾਲਵੀ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਆਪਸੀ ਸਾਂਝ ਟੀਵੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅ, ਜਿਵੇਂ ਕਿ ਪਿਛਲੇ ਦਿਨੀ ਤੁਸੀਂ ਇੱਕ ਲੈਟਰ ਜਿਹੜੀ ਹੈ ਉਹ ਅ, ਕੀਤੀ ਸੀ ਵਾਇਰਲ ਸੋਸ਼ਲ ਮੀਡੀਆ ਦੇ ਉੱਤੇ, ਉਹਦੇ ਥੱਲੇ ਤੁਹਾਡਾ ਨਾਮ ਲਿਖਿਆ ਸੀ ਕਿ ਪਾਕਿਸਤਾਨ ਦੇ ਜਿਹੜੇ ਗੁਰੂਧਾਮ ਨੇ ਉਹਨਾਂ ਦੀ ਜਿਹੜੀ ਯਾਤਰਾ ਹੈ ਜੋ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅ, ਅਕਤੂਬਰ ਜਾਂ ਨਵੰਬਰ ਦੇ ਵਿੱਚ ਜਿਹੜੀ ਕਰਵਾਈ ਜਾਂਦੀ ਹੈ, ਉਹਦੇ ਲਈ ਤੁਸੀਂ ਲਿਖਿਆ ਸੀ ਕਿ ਕੁਝ ਫਾਰਮਸ ਜਿਹੜੇ ਨੇ ਉਹ ਕੱਢੇ ਗਏ ਨੇ। ਉਹ ਸਾਰਾ ਕੀ ਹੈ ਅਤੇ ਤੁਸੀਂ ਕਿਸ ਬਿਹਾਫ ਤੇ ਜਿਹੜਾ ਹੈ ਇਹ ਫਾਰਮਸ ਵਗੈਰਾ ਸਬਮਿਟ ਕਰਦੇ ਹੋ, ਆਪਣੇ ਕੋਲ ਰੱਖਦੇ ਹੋ ਤੇ ਕੀ ਸਾਰਾ ਪ੍ਰੋਸੀਜਰ ਹੈ ਤੇ ਕਿਸ ਤਰ੍ਹਾਂ ਕੋਈ ਵੀ ਅਗਰ ਉਸ ਯਾਤਰਾ ਦੇ ਲਈ, ਗੁਰਧਾਮਾਂ ਦੀ ਯਾਤਰਾ ਦੇ ਲਈ, ਉਹਨਾਂ ਦੇ ਦਰਸ਼ਨਾਂ ਦੇ ਲਈ ਪਾਕਿਸਤਾਨ ਦੇ ਉਹ ਜਾਣਾ ਚਾਹੇ ਤਾਂ ਉਹਨੂੰ ਕੀ ਕੀ ਪ੍ਰੋਸੀਜਰ ਜਿਹੜਾ ਹੈ ਫੋਲੋ ਕਰਨਾ ਪਏਗਾ?
ਇੱਕ ਵਾਰੀ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਸਮਝਦਾ ਕਿ ਮੈਂ ਬਹੁਤ ਵਡਭਾਗਾ ਹਾਂ, ਬੜੇ ਅੱਛੇ ਕਰਮ ਹਨ ਮੇਰੇ ਜੋ ਗੁਰੂ ਸਾਹਿਬਾਨ ਨੇ, ਅਕਾਲ ਪੁਰਖ ਨੇ ਅਪਾਰ ਬਖਸ਼ਿਸ਼ ਕਰਕੇ ਇੱਕ ਬੜਾ ਔਖਾ ਜਿਹਾ ਕੰਮ ਜਿਹੜਾ ਉਹ ਮੈਨੂੰ ਸੌਂਪਿਆ ਅਤੇ ਮੇਰੇ ਪਿੱਠ ਤੇ ਹੱਥ ਧਰ ਕੇ ਉਹ ਕੰਮ ਮੇਰੇ ਤੋਂ ਕਰਵਾ ਰਿਹਾ ਮਹਾਰਾਜ।
ਜੀ ਜੀ
ਉਹ ਕੰਮ ਕੀ ਹੈ ਕਿ ਪੂਰੇ ਭਾਰਤ ਤੋਂ ਉਹਨਾਂ ਗੁਰੂਧਾਮਾਂ ਦੇ ਦਰਸ਼ਨ ਦਿਦਾਰੇ ਕਰਨ ਦਾ ਅਵਸਰ ਭਾਰਤੀਆਂ ਨੂੰ ਚਾਰ ਦਫਾ ਸਾਲ ਵਿੱਚ ਮਿਲਦਾ ਹੈ,
ਹੂੰ ਜੀ
ਜਿਨ੍ਹਾਂ ਗੁਰਧਾਮਾਂ ਵਾਸਤੇ ਸਿੱਖ ਨਿਤਾ ਪ੍ਰਤੀ ਆਪਣੀ ਅਰਦਾਸ ਵਿੱਚ ਬੇਨਤੀ ਜੋਦੜੀ ਕਰਦਾ ਅਕਾਲ ਪੁਰਖ ਅੱਗੇ, ਗੁਰੂ ਸਾਹਿਬਾਨ ਅੱਗੇ ਕਿ ਸਾਨੂੰ ਉਹਨਾਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਵਿਛੋੜਿਆ ਗਿਆ ਉਹਨਾਂ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਤੇ ਸੇਵਾ ਸੰਭਾਲ ਦਾ ਸੁਭਾਗ ਸਾਨੂੰ ਬਖਸ਼ਿਆ ਜਾਵੇ।
ਅਰਦਾਸ ਕਰਦਾ। ਹੂੰ ਦਰਸ਼ਨ ਜੀ ਹੂੰ
ਤੋ ਇਹ ਗੱਲ ਸੰਨ ਦੋ ਹਜ਼ਾਰ ਦੀ ਹੈ, ਦੋ ਹਜ਼ਾਰ ਅਗਸਤ ਮਹੀਨੇ ਵਿੱਚ, ਪੱਚੀ ਸਾਲ ਪਹਿਲੇ, ਇਹ ਪੱਚੀਵਾਂ ਸਾਲ ਚੱਲ ਰਿਹਾ,
ਮਤਲਬ ਅੱਜ ਅੱਜ ਤੋਂ ਚੌਵੀ ਸਾਲ ਪਹਿਲੇ, ਪੱਚੀ ਸਾਲ, ਚੌਵੀ ਸਾਲ ਪਹਿਲੇ ਜੀ।
ਕਿ ਜਦੋਂ ਮੇਰੇ ਮਨ ਵਿੱਚ ਲਾਲਸਾ ਆਈ, ਇੱਕ ਇੱਛਾ ਬਣੀ ਕਿ ਮੈਂ ਵੀ ਨਨਕਾਣਾ ਸਾਹਿਬ ਤੇ ਪੰਜਾ ਸਾਹਿਬ ਦੇ ਵਿਸ਼ੇਸ਼ ਕਰਕੇ ਦਰਸ਼ਨ ਦਿਦਾਰੇ ਆਪਣੇ ਪਰਿਵਾਰ ਦੇ ਸਹਿਤ ਕਰ ਆਵਾਂ।
ਹੂੰ ਹੂੰ ਹੂੰ
ਡਿਟੇਲ ਲੰਮੀ ਚੌੜੀ ਹੈ, ਮੈਂ ਉਸ ਚੱਕਰ 'ਚ ਨਹੀਂ ਜਾਂਦਾ, ਪਰ ਮੈਂ ਕਹਾਂਗਾ ਕਿ ਤਦੋਂ ਉਹਨਾਂ ਦਿਨਾਂ ਵਿੱਚ ਸਾਡੇ ਜੰਮੂ ਕਸ਼ਮੀਰ ਦੀ ਸੰਗਤ ਜਿਹੜੀ ਹੈ, ਉਹ ਤਕਰੀਬਨ ਪਿਛਲੇ ਚਾਰ ਪੰਜ ਸਾਲਾਂ ਤੋਂ ਬੈਨ ਸੀ ਕੀਤੀ ਗਈ।
ਜੀ ਜੀ। ਹੂੰ ਹਾਂ ਬਿਲਕੁਲ, ਉਹਨਾਂ ਦਿਨਾਂ ਵਿੱਚ ਨਹੀਂ ਸੀ ਜਾਣ ਦਿੱਤਾ ਜਾਂਦਾ।
ਹਾਂ, ਉੱਨੀ ਸੌ ਚੁਰਾਨਵੇਂ ਵਿੱਚ ਬੈਚ ਜਿਹੜਾ ਗਿਆ ਸੀ ਲਾਸਟ, ਤੇ ਉੱਨੀ ਸੌ ਪਚਾਨਵੇਂ ਵਿੱਚ ਮੈਂ ਵੀ ਅਪਲਾਈ ਕੀਤਾ ਸੀ, ਲੇਕਿਨ ਅਸੀਂ ਜਾ ਨਹੀਂ ਸੀ ਸਕੇ।
ਜੀ ਜੀ। ਠੀਕ।
ਫਿਰ ਸੰਨ ਦੋ ਹਜ਼ਾਰ ਵਿੱਚ ਪਾਕਿਸਤਾਨ ਐਮਬੈਸੀ ਦੇ ਨਾਲ ਰਾਬਤਾ ਕੀਤਾ ਡਾਇਰੈਕਟ,
ਹੂੰ
ਕਿਉਂਕਿ ਸਾਡੇ ਇੱਥੇ ਸੋਰਸ ਕੋਈ ਨਹੀਂ ਸੀ ਜੰਮੂ ਵਿੱਚ, ਤੇ ਮੈਂ ਕਿਹਾ ਉੱਥੇ ਕੋਸ਼ਿਸ਼ ਕਰੀਏ ਜਾ ਕੇ ਕਿ ਸਾਨੂੰ ਕੋਈ ਵੀਜ਼ਾ ਮਿਲ ਜਾਏ।
ਠੀਕ ਹੈ।
ਤਾਂ ਉਹਨਾਂ ਨੇ ਇੱਕ ਗੱਲ ਬੜੀ ਮਜ਼ੇਦਾਰ ਗੱਲ ਹੈ ਕਿ ਜਦੋਂ ਪਾਕਿਸਤਾਨ ਐਮਬੈਸੀ 'ਚ ਮੈਂ ਗਿਆ ਤੇ ਉੱਥੇ ਅੰਦਰ ਜਿਹੜੇ ਅਫਸਰ ਬੈਠੇ ਸੀ ਵਿੰਡੋ ਦੇ ਅੰਦਰ,
ਹੂੰ ਜੀ, ਹੂੰ
ਉਹ ਸਾਡੀ ਪੋਠੋਹਾਰੀ ਪੰਜਾਬੀ ਵਿੱਚ ਗੱਲ ਕਰ ਰਹੇ ਸਨ,
ਅੱਛਾ, ਜਿਹੜੀ ਸਾਡੀ ਆਪਣੀ ਪਿਛਲੀ ਪੰਜਾਬੀ ਹੈ, ਪੋਠੋਹਾਰ ਇਲਾਕੇ ਦੀ, ਰਾਵਲਪਿੰਡੀ ਵਗੈਰਾ ਦੀ।
ਪਿਛਲੀ ਪੰਜਾਬੀ ਜਿਹੜੀ ਸੀ ਸਾਡੀ ਰਾਵਲਪਿੰਡੀ ਦੀ। ਜੀ ਜੀ ਹਾਂ ਹਾਂ, ਉੱਥੇ ਗੱਲ ਕਰ ਰਹੇ ਸਨ ਤਾਂ ਮੈਂ ਉਹਨਾਂ ਨੂੰ ਉਸੇ ਲੈਂਗੁਏਜ ਵਿੱਚ, ਕਿਉਂਕਿ ਉਹ ਸਾਡੀ ਬੇਸਿਕਲੀ ਸਾਡੇ ਬਜ਼ੁਰਗਾਂ ਦੀ ਮਾਂ ਬੋਲੀ ਸੀ, ਤੇ ਜਦੋਂ ਉਹਨਾਂ ਨਾਲ ਗੱਲ ਕੀਤੀ ਤੇ ਮੈਂ ਪੁੱਛਿਆ ਕਿ ਮਹਾਰਾਜ ਤੁਸੀਂ ਕਿੱਥੋਂ ਨੇ ਹੋ?
ਠੀਕ ਹੈ, ਉਹ ਮਾਂ ਬੋਲੀ ਸੀ ਸਾਡੀ। ਅੱਛਾ
ਹਾਂਜੀ, ਤੇ ਉਹਨਾਂ ਨੇ ਕਿਹਾ ਜੀ ਕਿ ਮੈਂ ਗੁਜਰ ਖਾਨ ਹਾਂ,
ਅੱਛਾ,
ਪਿੰਡੀ ਗੁਜਰ ਖਾਨ। ਮੈਂ ਕਿਹਾ ਜੀ ਗੁਜਰ ਖਾਨ ਹੀ ਤੇ ਮੇਰੇ, ਮੈਂ ਕਿਹਾ ਜਿਹੜਾ ਰਤ ਮਾਸ ਹੈ ਇਹ ਵੀ ਮੇਰੇ ਪਿਓ ਦੇ ਥਰੂ ਗੁਜਰ ਖਾਨ ਨਹੀਂ ਆਦਾ।
ਠੀਕ, ਉਧਰ ਰਹੀ ਹੈ। ਅੱਛਾ,
ਅੱਛਾ ਸਰਦਾਰ ਜੀ, ਮੈਂ ਕਿਹਾ ਹਾਂਜੀ, ਸਾਡੇ ਪਿਤਾ ਜੀ ਵੀ ਉੱਥੇ ਰਹਿੰਦੇ ਰਹੇ ਹਨ, ਵੀਹ ਪੱਚੀ ਸਾਲ ਉੱਥੇ ਰਹੇ ਨੇ।
ਠੀਕ ਠੀਕ, ਓਕੇ,
ਬਹਰਹਾਲ ਉਹਨਾਂ ਨੇ ਮੈਨੂੰ ਭੀੜ ਦੇ ਵਿੱਚੋਂ ਕੱਢ ਕੇ ਆਪਣੇ ਅੰਦਰ ਬੁਲਾ ਲਿਆ।
ਕਿਆ ਬਾਤ।
ਅੰਦਰ ਬੁਲਾ ਕੇ ਉਹਨੇ ਬੜੇ ਇਹਤਰਾਮ ਦੇ ਨਾਲ, ਬੜੇ ਪਿਆਰ ਦੇ ਨਾਲ ਪਾਣੀ ਸ਼ਾਣੀ ਵਗੈਰਾ ਪੁੱਛਿਆ। ਸੇਵਾ ਕਰਨ ਤੋਂ ਬਾਅਦ ਮਤਲਬ ਉਹਨਾਂ ਨੇ ਮੁੜ ਕੇ ਪੁੱਛਿਆ, ਦੱਸੋ ਤੁਸੀਂ ਕੀ ਚਾਹੁੰਦੇ ਹੋ?
ਹੂੰ
ਮੈਂ ਕਿਹਾ ਜੀ ਅਸੀਂ ਹਜ ਕਰਨਾ ਚਾਹੁੰਦੇ ਹਾਂ, ਸ੍ਰੀ ਨਨਕਾਣਾ ਸਾਹਿਬ ਦੇ ਹਜ ਕਰ। ਕਹਿੰਦੇ ਹਜ?
ਕਿਆ
ਮੈਂ ਕਿਹਾ ਹਾਂਜੀ। ਤੁਸੀਂ, ਮੈਂ ਕਿਹਾ ਉੱਧਰ ਜਾਂਦੇ ਹੋ ਕਾਬੇ, ਤੁਹਾਡਾ ਉਹ ਹਜ ਹੈ ਤੇ ਸਾਡਾ ਇਹ ਕਾਬਾ ਹੈ ਸ੍ਰੀ ਨਨਕਾਣਾ ਸਾਹਿਬ।
ਤੇ ਅਸੀਂ ਇੱਥੇ ਆਵਾਂਗੇ। ਕਿਆ ਬਾਤ, ਬਿਲਕੁਲ,
ਕਹਿੰਦੇ ਕਿੰਨੇ ਬੰਦੇ ਹੋ ਤੁਸੀਂ? ਮੈਂ ਕਿਹਾ ਜੀ ਮੈਂ ਆ, ਮੇਰੀ ਮਿਸਿਸ ਆ ਤੇ ਮੇਰੇ ਨਾਲ ਇੱਕ ਪਾਸਪੋਰਟ ਹੋਰ ਆ, ਤਿੰਨ ਆਦਮੀ ਆ ਅਸੀਂ। ਕਹਿੰਦੇ ਤਿੰਨ ਨਹੀਂ, ਤੁਸੀਂ ਬਹੁਤ ਸਾਰੇ ਲੈ ਕੇ ਆਓ।
ਕਿਆ ਬਾਤ ਹੈ।
ਮੈਂ ਕਿਹਾ ਜੀ ਤੁਸੀਂ ਸਾਡੇ ਉੱਪਰ ਜੰਮੂ ਕਸ਼ਮੀਰ ਉੱਪਰ ਬੈਨ ਲਾਇਆ ਨਾ, ਤੇ ਅਸੀਂ ਕਿਸ ਤਰ੍ਹਾਂ, ਮੈਂ ਕਿਹਾ ਉਹ ਸੰਗਤ ਸਾਡੇ ਆਉਂਦੀ ਹੀ ਨਹੀਂ।
ਅੱਛਾ,
ਕਹਿੰਦੇ ਸਰਦਾਰ ਜੀ ਤੁਸੀਂ ਆਈ ਹੋ ਨਾ ਤੇ ਬੈਨ ਖੋਲ੍ਹ ਦਿੱਤਾ।
ਵਾਹ ਜੀ ਵਾਹ,
ਰੱਬ ਭਲਾ ਕਰਦਾ, ਗੁਰੂ ਨਾਨਕ ਸਾਹਿਬ ਬਖਸ਼ਿਸ਼ ਕਰਦਾ।
ਬਿਲਕੁਲ ਬਿਲਕੁਲ।
ਕਹਿੰਦਾ ਤੁਹਾਡੇ
ਇਹ ਗੱਲ ਕਦੋਂ ਦੀ ਹੈ? ਦੋ ਉੱਨੀ ਸੌ,
ਇਹ ਮੈਂ ਕਹਿ ਸਕਦਾ ਕਿ ਇਹ ਗੱਲ ਹੈ ਬਾਈ ਅਗਸਤ ਸਨ ਦੋ ਹਜ਼ਾਰ ਦੀ ਗੱਲ ਹੈ, ਮੈਨੂੰ ਡੇਟ ਯਾਦ ਹੈ ਬਿਲਕੁਲ।
ਕਿਆ ਬਾਤ ਹੈ। ਉਹ ਅੱਛਾ,
ਤੇ
ਮਤਲਬ ਉੱਥੋਂ ਹੀ ਤੁਹਾਨੂੰ ਪ੍ਰੇਰਨਾ ਮਿਲੀ ਕਿ ਨਹੀਂ, ਹਰੇਕ ਨੂੰ ਉੱਥੇ ਦੇ ਦਰਸ਼ਨ ਹੋਣੇ ਚਾਹੀਦੇ ਨੇ।
ਜੀ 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 ਹਾਂ ਹਾਂ ਫਿਰ ਉਹਨਾਂ ਨੇ ਕਿਹਾ, ਮੈਂ ਕਿਹਾ ਜੀ ਕਿਸ ਤਰ੍ਹਾਂ ਕਰ? ਕਹਿੰਦੇ ਜਾਓ ਤੇ ਬਹੁਤ ਸਾਰੇ ਪਾਸਪੋਰਟ ਲੈ ਕੇ ਆਓ।
ਠੀਕ ਹੈ।
ਮੈਂ ਕਿਹਾ ਜੀ ਗੌਰਮੈਂਟ ਦੇ ਥਰੂ ਉੱਥੇ ਕਿਸ ਤਰ੍ਹਾਂ ਕਰਾਂਗੇ ਗੌਰਮੈਂਟ ਸਾਨੂੰ? ਕਹਿੰਦੇ ਤੁਸੀਂ ਕੋਈ ਲੋੜ ਨਹੀਂ ਗੌਰਮੈਂਟ ਕਿਸੇ ਕੋਲ ਜਾਣ ਦੀ, ਤੁਸੀਂ ਤੁਹਾਡਾ ਗੁਰਦੁਆਰਾ ਆਪਣਾ ਹੈ ਜਿੱਥੇ ਤੁਸੀਂ ਰਹਿੰਦੇ ਹੋ।
ਠੀਕ ਹੈ।
ਮੈਂ ਕਿਹਾ ਜੀ ਗੁਰਦੁਆਰਾ ਬਿਲਕੁਲ ਹੈ ਉੱਥੇ, ਸਾਡੇ ਪਿੰਡ ਵਿੱਚ ਗੁਰਦੁਆਰਾ ਹੈ ਔਰ ਮੈਂ ਉੱਥੇ ਐਜ਼ ਏ ਜਨਰਲ ਸੈਕਟਰੀ ਦੀ ਸੇਵਾ ਜਿਹੜੀ ਹੈ ਉਹ ਨਿਭਾ ਰਿਹਾ।
ਠੀਕ ਹੈ।
ਕਹਿੰਦੇ ਬਸ ਠੀਕ ਹੈ, ਤੁਸੀਂ ਜਾਓ ਤੇ ਆਪਣੇ ਗੁਰਦੁਆਰਾ ਸਾਹਿਬ ਦੇ ਲੈਟਰ ਪੈਡ ਲੈ ਕੇ ਤੇ ਇਹ ਸਾਨੂੰ ਫਾਰਮੈਲਿਟੀਆਂ ਬਣਾ ਕੇ ਉਹਨਾਂ ਦੇ ਪਾਰਟਿਕੂਲਰ ਆਫ the passports ਉਹ ਸਾਨੂੰ ਲਿਸਟ ਬਣਾ ਕੇ ਭੇਜੋ।
ਹੂੰ ਹੂੰ ਠੀਕ ਹੈ, ਉਹ ਸਾਨੂੰ ਲਿਸਟ ਭੇਜੋ।
ਤੇ ਉਹਨਾਂ ਨੇ ਮੈਨੂੰ ਡੇਟ ਦਿੱਤੀ, ਬਾਈ ਅਗਸਤ ਨੂੰ ਡੇਟ ਦਿੱਤੀ ਕਿ ਤੁਸੀਂ ਇਕੱਤੀ ਅਗਸਤ ਤੱਕ ਸਾਨੂੰ ਇਹ ਫਾਰਮੈਲਿਟੀਆਂ ਕਰਕੇ ਭੇਜੋ।
ਓਕੇ।
ਆਪਣਾ ਨਾਲੇ ਫੋਨ ਨੰਬਰ ਦਿੱਤਾ ਕਿ ਕੋਈ ਲੋੜ ਪੈਂਦੀ ਹੈ ਤਾਂ ਮੇਰੇ ਨਾਲ ਫੋਨ ਕਰ ਲਿਓ। ਮੈਂ ਬਾਈ ਅਗਸਤ ਨੂੰ, ਤੇਈ ਅਗਸਤ ਨੂੰ ਇੱਥੇ ਪੁੱਜਿਆ ਤੇ ਤੇਈ ਚੌਵੀ ਦੋ ਦਿਨਾਂ ਵਿੱਚ ਮੈਂ ਸਰ ਕੋਈ ਆਪਣੇ ਸੱਜਣਾਂ ਨਾਲ ਗੱਲਬਾਤ ਕਰਕੇ ਤੇ ਇੱਕ ਲੈਟਰ ਕੱਢ ਕੇ ਆਪਣੇ ਲੈਟਰ ਪੈਡ ਦੇ ਉੱਤੇ ਮੈਂ ਪੂਰੇ ਇਸ ਏਰੀਏ ਵਿੱਚ ਨਾਨਕ ਨਗਰ ਤੋਂ ਲੈ ਕੇ ਡਿਗਿਆਣਾ ਵਗੈਰਾ, ਉਧਰ ਗੋਲ ਗੁਜਰਾਤ ਤੱਕ, ਉਧਰ ਰਿਹਾੜੀ ਤੱਕ, ਉਧਰ ਅੱਗੇ ਪਿੱਛੇ ਤੱਕ, ਮਤਲਬ ਮੈਂ ਆਪਣਾ ਸਕੂਟਰ ਫੜਿਆ ਤੇ ਤਕਰੀਬਨ ਮੈਂ ਸਾਰੇ ਪਾਸੇ ਸਰਕੂਲੇਟ ਕਰਤਾ।
ਹੂੰ ਮਤਲਬ ਪੂਰੇ ਜੰਮੂ ਦੇ ਵਿੱਚ, ਡਿਸਟ੍ਰਿਕਟ ਪੂਰੀ ਦੇ ਵਿੱਚ ਤੁਸੀਂ ਘੁੰਮੇ ਹੋ। ਠੀਕ।
ਤਿੰਨ ਦਿਨਾਂ ਵਿੱਚ ਮੇਰੇ ਕੋਲ ਤਕਰੀਬਨ ਇੱਕ ਸੌ ਤੀਹ ਪਾਸਪੋਰਟ ਆ ਗਏ।
ਵਾਹ ਜੀ ਵਾਹ।
ਲੋਕਾਂ ਵਿੱਚ ਵੀ ਚਾਅ ਸੀ, ਉਮੰਗ ਸੀ, ਇੱਛਾ ਸੀ ਕਿ ਕਿ ਅਵਸਰ ਮਿਲ ਰਿਹਾ।
ਬਿਲਕੁਲ ਬਿਲਕੁਲ, ਨਨਕਾਣਾ ਸਾਹਿਬ ਦੇ ਦਰਸ਼ਨ ਕਰਨੇ।
ਅਦਰਵਾਈਜ਼ ਨਹੀਂ ਤੇ ਸਾਡੇ ਜੰਮੂ ਕਸ਼ਮੀਰ ਤੋਂ ਸਿਰਫ ਦਸ ਆਦਮੀ ਜਾਂਦੇ ਹੁੰਦੇ ਸਨ, ਉਹ ਵੀ ਸਾਰਟ ਆਊਟ ਕਰਕੇ ਲਿਸਟ ਭੇਜਦੇ ਸਨ, ਕਮੇਟੀ ਸਾਡੀ ਭੇਜਦੀ ਸੀ। ਬਹਰਹਾਲ ਉਹ ਜਿਸ ਤੇ ਉਹ ਗੱਲ ਬਣੀ ਤੇ ਮੈਂ ਉਹ ਲਿਸਟ ਤਿਆਰ ਕਰਕੇ ਦਿਨ ਰਾਤ ਕਰਕੇ ਮੈਂ ਪਾਰਟਿਕੂਲਰ ਭਰੇ ਫਾਰਮ ਫੁਰਮ ਭਰੇ, ਸਭ ਕੁਝ ਕਰ ਕਰਾ ਕੇ ਤੇ ਮੈਂ ਇਕੱਤੀ ਤਰੀਕ ਨੂੰ ਮੈਂ ਦੇਖਿਆ ਵੀ ਕਿ ਮੇਰੀ ਕੰਪਲੀਟ ਜਿਹੜੀ ਲਿਸਟ ਨਹੀਂ ਅਜੇ ਹੋਈ, ਮੈਨੂੰ ਤਿੰਨ ਚਾਰ ਦਿਨ ਹੋਰ ਲੋੜ ਪੈਣਗੇ। ਮੈਂ ਫਿਰ ਫੋਨ ਕੀਤਾ ਉਹਨਾਂ ਨੂੰ ਐਮਬੈਸੀ ਵਿੱਚ, ਨਾਸਿਰ ਸਾਹਿਬ ਸਨ ਜਿਹੜੇ ਇੰਚਾਰਜ ਸਨ ਉੱਥੇ, ਤੇ ਉਹਨਾਂ ਨੂੰ ਫੋਨ ਕੀਤਾ ਤਾਂ ਕਹਿਣ ਲੱਗੇ ਜੀ ਕੋਈ ਗੱਲ ਨਹੀਂ, ਤੁਸੀਂ ਪੰਜ ਛੇ ਦਿਨ ਹੋਰ ਲਾ ਲਓ।
ਹੂੰ ਠੀਕ ਹੈ।
ਇੱਕ ਸੌ ਚੁਤਾਲੀ ਪਾਸਪੋਰਟ ਲੈ ਕੇ ਤੇ ਮੈਂ ਪੰਜ ਸੈਪਟੈਂਬਰ ਨੂੰ ਉਹਨਾਂ ਕੋਲ ਪੁੱਜਿਆ ਤੇ ਲਿਸਟ ਜਾ ਕੇ ਉਹਨਾਂ ਨੂੰ ਦਿੱਤੀ ਤੇ ਫਿਰ ਉਹਨਾਂ ਨੇ ਮੁੜ ਕੇ ਮੈਨੂੰ ਕਾਲ ਕੀਤਾ ਜਦੋਂ ਜਦੋਂ ਵੀਜ਼ੇ ਲਾ ਕੇ।
ਹੂੰ ਠੀਕ।
ਹਾਂ, ਉਹ ਟੋਟਲ ਬੰਦਿਆਂ ਦੇ ਵੀਜ਼ੇ ਲੱਗ ਗਏ, ਇੱਕ ਸੌ ਚਾਲੀ ਬੰਦਿਆਂ ਦੇ, ਇੱਕ ਸੌ ਚੁਤਾਲੀ ਬੰਦਿਆਂ ਦੇ, ਇੱਕ ਸੌ ਚੁਤਾਲੀ ਬੰਦਿਆਂ ਦੇ ਵੀਜ਼ੇ ਲੱਗੇ।
ਅੱਛਾ, ਉਹ ਸਾਰਿਆਂ ਦੇ ਵੀਜ਼ੇ ਲੱਗ ਗਏ? ਕਿਆ ਬਾਤ। ਠੀਕ।
ਔਰ ਤਦੋਂ ਤੋਂ ਲੈ ਕੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਹਰ ਸਾਲ ਗੁਰੂ ਨਾਨਕ ਸਾਹਿਬ ਦੇ ਪੁਰਬ ਦੇ ਉੱਤੇ ਔਰ ਵਿਸਾਖੀ ਦੇ ਅਵਸਰ ਦੇ ਉੱਤੇ, ਜਿਹੜਾ ਖਾਲਸਾ ਸਿਰਜਣਾ ਦਿਵਸ ਹੈ, ਦੋ ਮੌਕੇ ਤੇ ਅਸੀਂ ਜਾਂਦੇ ਹਾਂ।
ਅੱਜ ਤੱਕ ਵਿਸਾਖੀ ਤੇ, ਹੂੰ ਜੀ ਜੀ ਜੀ
ਤੇ ਦੋ ਮੌਕੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਅਤੇ ਗੁਰੂ ਨਾਨਕ ਸਾਹਿਬ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਹੈ, ਉਸ ਮੌਕੇ ਤੇ ਗਰਮੀ ਹੁੰਦੀ ਹੈ ਤੇ ਸਾਡੇ ਜੰਮੂ ਕਸ਼ਮੀਰ ਦੇ ਲੋਕੀ ਥੋੜ੍ਹਾ ਗੁਰੇਜ਼ ਕਰਦੇ ਨੇ, ਘੱਟ ਸੰਗਤ ਹੁੰਦੀ ਹੈ ਤੇ ਨਹੀਂ ਜਾਂਦੇ।
ਹੂੰ ਜੀ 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 ਬਿਲਕੁਲ ਬਿਲਕੁਲ।
ਔਰ ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਕਿੱਥੇ ਦਸ ਆਦਮੀ ਉਹਨਾਂ ਨੂੰ ਵੀਜ਼ਾ ਮਿਲਣਾ ਤੇ ਕਿੱਥੇ ਤਿੰਨ ਸੌ ਅੱਸੀ ਬੰਦਿਆਂ ਦਾ ਵੀਜ਼ਾ ਲੱਗਿਆ ਇੱਕ ਵਾਰੀ ਸਾਡੇ ਗਰੁੱਪ ਦੇ ਥਰੂ।
ਹੂੰ ਤੇ ਕਿੱਥੇ ਡੇਢ ਸੌ ਤੋਂ ਕਰੀਬ ਕਰੀਬ। ਵਾਹ ਜੀ ਵਾਹ।
ਇਸ ਦੌਰਾਨ ਬੜੇ ਅਪਸ ਐਂਡ ਡਾਊਨ ਵੀ ਆਏ। ਐਸਜੀਪੀਸੀ ਦੇ ਅੰਮ੍ਰਿਤਸਰ ਵਾਲਿਆਂ ਨੇ ਵੀ ਇਤਰਾਜ਼ ਕੀਤਾ ਕਿ ਤੁਸੀਂ ਸਾਡੇ ਥਰੂ ਜਾਓ, ਡਾਇਰੈਕਟ ਕਿਉਂ ਜਾਂਦੇ ਹੋ? ਲੇਕਿਨ ਅਸੀਂ ਉਹਨਾਂ ਨਾਲ ਵੀ ਜਾ ਕੇ ਉੱਥੇ ਗੱਲ ਕੀਤੀ ਕਿ ਅਸੀਂ ਤੁਹਾਡੇ ਥਰੂ ਨਹੀਂ ਆਉਂਦੇ, ਸਾਡਾ ਤੁਹਾਡਾ ਕੋਟਾ ਆਪਣਾ ਵੱਖਰਾ ਹੈ, ਅਸੀਂ ਆਪਣਾ ਚੱਲਾਂਗੇ।
ਹੂੰ ਸਾਨੂੰ ਅਲੱਗ ਤੋਂ ਮਿਲ ਰਿਹਾ ਤੇ ਕਿਉਂ ਉਹਦੇ ਚ ਮਰਜ ਹੋਣਾ?
ਹਾਂ, ਮੈਂ ਪੰਜ ਆਦਮੀ ਜੰਮੂ ਆਪਣੇ ਸਾਥੀ ਲੈ ਕੇ, ਤੇ ਮੇਰਾ ਖਿਆਲ ਹੈ ਕਿ ਦੋ ਹਜ਼ਾਰ ਅੱਠ ਨੌਂ ਦੀ ਗੱਲ ਹੈ ਕਿ ਮੈਂ ਪੰਜ ਦਿਨ ਦਿੱਲੀ ਵੀ ਰਿਹਾ, ਹੋਮ ਮਿਨਿਸਟਰੀ ਦੇ ਨਾਲ ਜਾ ਕੇ ਗੱਲਬਾਤ ਕੀਤੀ, ਹੋਮ ਅਫੇਅਰ ਦੇ ਨਾਲ ਗੱਲਬਾਤ ਕੀਤੀ, ਔਰ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਸਾਡਾ ਕੋਟਾ ਜਿਹੜਾ ਅਫੀਸ਼ੀਅਲੀ ਚਾਲੀ ਬੰਦਿਆਂ ਦਾ ਵੀ ਹੋਇਆ ਦਾ, ਲੇਕਿਨ ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਐਸਜੀਪੀਸੀ ਦੇ ਥਰੂ ਜਾਂ ਕਿਸੇ ਹੋਰ ਕਮੇਟੀ ਦੇ ਥਰੂ ਨਹੀਂ ਜਾਣਾ, ਸਾਡੀ ਜੰਮੂ ਕਸ਼ਮੀਰ ਦੀਆਂ ਕਮੇਟੀਆਂ ਹਨ।
ਠੀਕ।
ਖੈਰ, ਮੈਂ ਦੋ ਸਾਲ ਤਿੰਨ ਸਾਲ ਆਪਣੇ ਥਰੂ ਚੱਲਦਾ ਰਿਹਾ, ਡਾਇਰੈਕਟ ਆਪਣੇ ਗੁਰਦੁਆਰਾ ਸਾਹਿਬ ਦੀ ਲੈਟਰ ਪੈਡ ਤੇ। ਲੇਕਿਨ ਉਸ ਤੋਂ ਬਾਅਦ ਅਸੀਂ ਸਟੇਟ ਗੁਰਦੁਆਰਾ ਪ੍ਰਬੰਧਕ ਬੋਰਡ ਅਤੇ ਜਾਂ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਜੰਮੂ ਦੀ, ਇਸ ਦੇ ਥਰੂ ਚੱਲ ਰਹੇ ਹਾਂ ਔਰ ਅੱਜ ਤੱਕ ਚੱਲ ਰਹੇ ਹਾਂ।
ਬਿਲਕੁਲ ਹੂੰ ਜੀ।
ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਾਲ ਜਿਹੜੇ ਸੰਗਤ ਜਾਂਦੀ ਹੈ, ਇਹ ਕੋਈ ਇੱਕ ਵਾਰੀ ਗਿਆ, ਕੋਈ ਪੰਜ ਵਾਰੀ ਗਿਆ, ਕੋਈ ਦਸ ਵਾਰੀ ਗਿਆ, ਕੋਈ ਵੀਹ ਵਾਰੀ ਵੀ ਗਿਆ, ਮੈਂ ਸੰਗਤਾਂ ਨੂੰ ਕੋਈ ਰੁਕਾਵਟ ਨਹੀਂ।
ਹੂੰ
ਜਿਨ੍ਹਾਂ ਬੰਦਿਆਂ ਦਾ ਵੀਜ਼ਾ ਨਹੀਂ ਲੱਗਦਾ ਉਹ ਦੁਬਾਰਾ ਵੀ, ਹਾਂ, ਹੁਣ ਕੁਝ ਹੁਣ ਥੋੜ੍ਹੀ ਜਿਹੀ ਕੁਝ ਇਸ ਤਰ੍ਹਾਂ ਦੀ ਉਹਨਾਂ ਨੇ ਕੀਤੀ ਹੈ, ਕੋਈ ਸਾਰਟਿੰਗ ਕਰ ਦੇਣ ਤੇ ਕੁਝ ਮਤਲਬ ਰਿਜੈਕਟ ਕਰ ਜਾਂਦੇ ਨੇ, ਉਹਨਾਂ ਨੂੰ ਨਹੀਂ ਦਿੰਦੇ ਵੀਜ਼ਾ।
ਅਪਲਾਈ ਵੀ ਹੋ ਜਾਂਦਾ, ਠੀਕ। ਕੁਝ ਰਿਜੈਕਟ ਵੀ ਹੋ ਜਾਂਦੇ ਨੇ, ਠੀਕ।
ਉਹ ਉਹਨਾਂ ਦੀ ਕੁਝ ਲਿਮਿਟੇਸ਼ਨਸ ਹੋਣਗੀਆਂ, ਕੋਈ ਇਤਰਾਜ਼ ਵਾਲੀ ਗੱਲ ਨਹੀਂ ਜਾਂ ਕੋਈ ਓਬਜੈਕਸ਼ਨ ਸਾਡੇ ਬੰਦਿਆਂ ਦੇ ਉੱਤੇ ਕੋਈ ਨਹੀਂ ਆਉਂਦਾ, ਲੇਕਿਨ ਉਹਨਾਂ ਦੀ ਲਿਮਿਟੇਸ਼ਨਸ ਨੇ, ਕੋਈ ਐਪਲੀਕੈਂਟ ਜ਼ਿਆਦਾ ਆ ਜਾਂਦੇ ਨੇ, ਇਸ ਵਾਸਤੇ ਉਹ ਥੋੜ੍ਹਾ ਉਹਨਾਂ ਨੇ ਹਰ ਗਰੁੱਪ ਦੇ ਵਿੱਚੋਂ ਕੁਝ ਥੋੜ੍ਹੇ ਥੋੜ੍ਹੇ ਬੰਦੇ ਡਿਲੀਟ ਕਰਕੇ ਤੇ ਉਹ ਆਪਣਾ ਜਿਹੜਾ ਨਾ ਸਾਡਾ ਜਿਹੜਾ ਪ੍ਰੋਟੋਫਾਈਲ ਹੈ ਜਿਹੜਾ, ਉਸ ਦੇ ਮੁਤਾਬਕ ਫਿਰ ਉਹ ਭੇਜਦੇ ਨੇ ਸਾਡਾ ਕੋਲ।
ਓਕੇ, ਠੀਕ ਹੈ, ਠੀਕ ਠੀਕ। ਤਾਂ ਹੁਣ ਜੋ ਇਸ ਸਾਲ ਵੀਹ ਸੌ ਚੌਵੀ ਦਾ ਜਿਹੜਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ, ਉਹਦੇ ਉੱਤੇ ਵੀ ਤੁਸੀਂ ਇੱਕ ਲੈਟਰ ਕੱਢਿਆ ਹੈ ਔਰ ਫਾਰਮਸ ਕੱਢੇ ਨੇ, ਤੇ ਉਹ ਜੰਮੂ ਕਸ਼ਮੀਰ ਦੇ ਜਿਹੜੇ ਬਸ਼ਿੰਦੇ ਨੇ, ਜੋ ਵੀ ਉਹਨਾਂ ਦਰਸ਼ਨਾਂ ਦੇ ਲਈ ਪਾਕਿਸਤਾਨ ਦੇ ਗੁਰਧਾਮਾਂ ਤੇ ਜਾਣਾ ਚਾਹਣ, ਉਹ ਕੀ ਕੀ ਫਾਰਮੈਲਿਟੀ ਤੇ ਕਿੱਥੇ ਕਿੱਥੇ ਜਾ ਕੇ ਜਮ੍ਹਾਂ ਕਰਵਾਉਣ ਤੇ ਕਿਸ ਤਰੀਕੇ ਦੇ ਨਾਲ ਕਰਵਾਉਣਾ, ਉਹ ਥੋੜ੍ਹਾ ਜਿਹਾ ਬਿਊਰਾ ਜਿਹੜਾ ਸੰਗਤਾਂ ਨੂੰ ਦੇ ਦਿਓ ਤੁਸੀਂ
ਹਾਂਜੀ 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 ਅਸੀਂ ਹਰ ਸਾਲ ਤਕਰੀਬਨ ਇਹੀ ਕਰਦੇ ਹਾਂ ਕਿ ਫਾਰਮ ਜਦੋਂ ਜਮ੍ਹਾਂ ਕਰਾਉਣੇ ਹੁੰਦੇ ਨੇ, ਜਿਹੜੀ ਡੇਟ ਸਾਨੂੰ ਐਮਬੈਸੀ ਵੱਲੋਂ ਹੁੰਦੀ ਹੈ ਵੀ ਕਿ ਅਸੀਂ ਤਕਰੀਬਨ ਜਿਹੜਾ ਇਵੈਂਟ, ਜਿਸ ਇਵੈਂਟ 'ਤੇ ਸੰਗਤ ਜਾਂਦੀ ਹੈ, ਉਸ ਤੋਂ ਦੋ ਮਹੀਨੇ ਪਹਿਲੇ ਸਾਨੂੰ ਸਾਰੀ ਫਾਰਮੈਲਿਟੀਆਂ ਪੂਰੀਆਂ ਕਰਕੇ ਤੇ ਡਾਕੂਮੈਂਟਸ, ਪਾਸਪੋਰਟਸ, ਫੀਸ ਐਂਡ ਸਭ ਰੈਲੇਵੈਂਟ ਡਾਕੂਮੈਂਟ ਜਿਹੜੇ ਨੇ ਉੱਥੇ ਅਸੀਂ ਜਮ੍ਹਾਂ ਕਰਾਉਣੇ ਹੁੰਦੇ।
ਜੀ। ਹੂੰ
ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਸੀਂ ਆਪਣੀ ਸੰਗਤ ਵਾਸਤੇ ਦੀ ਸੂਚਨਾ ਵਾਸਤੇ ਇੱਕ ਲੈਟਰ ਸਰਕੂਲੇਟ ਕਰਦੇ ਹਾਂ ਹਰ ਸਾਲ।
ਹੂੰ ਹੂੰ ਹੂੰ
ਇਸ ਦਫਾ ਵੀ ਮੈਂ ਇਹ ਲੈਟਰ ਮਤਲਬ ਕੱਢਿਆ ਆਪਣੀ ਲੈਟਰ ਪੈਡ ਵਿੱਚ, ਤੇ ਇਹ with due permission of ਪ੍ਰੈਜ਼ੀਡੈਂਟ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜੀ।
ਜੀ ਠੀਕ। ਹੂੰ ਹੂੰ ਠੀਕ ਹੈ।
ਤੇ ਉਸ ਵਿੱਚ ਅਸੀਂ ਇਹ ਰੱਖੇ ਨੇ ਸਥਾਨ ਕਿ ਫਾਰਮ ਭਰਨ ਵਾਸਤੇ ਜਾਂ ਉਧਰ ਜਾਣ ਵਾਸਤੇ ਉਹੀ ਬੰਦੇ ਅਪਲਾਈ ਕਰ ਸਕਦੇ ਨੇ ਜਿਨ੍ਹਾਂ ਕੋਲ ਆਪਣਾ ਵੈਲਿਡ ਪਾਸਪੋਰਟ ਹੋਵੇ।
ਜੀ ਠੀਕ।
ਔਰ ਪਾਸਪੋਰਟ ਜਿਹੜਾ ਛੇ ਮਹੀਨੇ ਐਟਲੀਸਟ,
ਮਤਲਬ ਘੱਟੋ ਘੱਟ ਉਸ ਤੇ ਛੇ ਮਹੀਨੇ ਵੈਲਿਡਿਟੀ ਪਈ ਹੋਣੀ ਚਾਹੀਦੀ ਹੈ।
ਹਾਂ, ਆਫਟਰ ਇਵੈਂਟ ਛੇ ਮਹੀਨੇ ਉਹਦੀ ਵੈਲਿਡਿਟੀ ਹੋਣੀ ਚਾਹੀਦੀ ਹੈ।
ਠੀਕ ਹੈ। ਮਤਲਬ ਅਗਰ ਅਸੀਂ ਨਵੰਬਰ ਜਾਂ ਅਕਤੂਬਰ ਵਿੱਚ ਜਾ ਰਹੇ ਹਾਂ ਤੇ ਉਹਦੀ ਮਾਰਚ ਅਪ੍ਰੈਲ ਤੱਕ ਦੀ ਵੈਲਿਡਿਟੀ ਅਗਲੇ ਸਾਲ ਤੱਕ ਦੀ ਹੋਣੀ ਚਾਹੀਦੀ।
ਹਾਂ, ਅਗਰ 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 ਸਾਡਾ ਅਸੀਂ ਨਵੰਬਰ ਪੰਦਰਾਂ ਨਵੰਬਰ ਨੂੰ ਇਸ ਦਫਾ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਹੈ, ਪੰਦਰਾਂ ਅਪ੍ਰੈਲ ਤੱਕ ਇਹਦੀ ਵੈਲਿਡਿਟੀ ਪਾਸਪੋਰਟ ਦੀ ਹੋਣੀ ਚਾਹੀਦੀ ਹੈ।
ਜੀ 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 ਹੂੰ ਓਕੇ, ਠੀਕ।
ਇਹ ਕੋਈ ਇੰਟਰਨੈਸ਼ਨਲ ਕੋਈ ਪ੍ਰੋਟੋਕਾਲ ਰੂਲ ਹੋਏਗਾ।
ਪ੍ਰੋਟੋਕਾਲਸ ਨੇ ਕੁਝ, ਠੀਕ ਹੈ, ਠੀਕ
ਤੋ ਉਸ ਦੇ ਤਹਿਤ ਇੱਕ ਤੇ ਪਹਿਲੀ ਗੱਲ ਉਹ ਹੈ, ਦੂਸਰਾ ਕੋਈ ਸਾਨੂੰ ਇਹਦੇ ਸਪੋਰਟਿੰਗ ਡਾਕੂਮੈਂਟਸ ਚਾਹੀਦੇ ਹੁੰਦੇ ਨੇ।
ਜੀ। ਹੂੰ ਪਾਸਪੋਰਟ ਦੀਆਂ ਕਿਹੜੇ ਕਿਹੜੇ ਪੇਜ ਦੀਆਂ ਕਿੰਨੀਆਂ ਕਿੰਨੀਆਂ ਕਾਪੀਆਂ ਚਾਹੀਦੀਆਂ?
ਹਾਂ, ਜਿਹੜਾ ਕਿ ਪਾਸਪੋਰਟ ਦੀਆਂ ਕਾਪੀਆਂ, ਪਾਸਪੋਰਟ ਦਾ ਇੱਕ ਫਰੰਟ ਪੇਜ ਹੁੰਦਾ ਜਿਹੜਾ ਜਿੱਥੇ ਫੋਟੋ ਹੁੰਦੀ ਹੈ, ਪਾਸਪੋਰਟ ਨੰਬਰ ਹੁੰਦਾ ਹੈ ਔਰ ਕੁਝ ਡੇਟ ਆਫ ਬਰਥ ਵਗੈਰਾ ਹੁੰਦੀ ਹੈ, ਇਹ ਇਹ ਕਿੱਥੋਂ ਇਸ਼ੂ ਹੋਇਆ ਦਾ ਪਾਸਪੋਰਟ, ਇਹ ਡਿਟੇਲ ਹੁੰਦੀ ਹੈ ਪਹਿਲਾ ਪੇਜ।
ਜੀ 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 ਜਿਹਦੇ ਤੇ ਫੋਟੋ ਤੇ ਐਡਰੈਸ ਹੁੰਦਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਪਹਿਲਾ ਪੇਜ ਤੇ ਆਖਰੀ ਵਾਲਾ,
ਉਹ ਲਾਸਟ ਪੇਜ ਹੁੰਦਾ ਹੈ ਕਿ ਸਾਡਾ ਐਡਰੈਸ,
ਠੀਕ ਹੈ, ਪੇਰੈਂਟੇਜ ਵਗੈਰਾ ਜਿਹਦੇ ਤੇ ਲਿਖਿਆ।
ਪੇਰੈਂਟੇਜ ਹੁੰਦੀ ਹੈ, ਸਪਾਊਸ ਦਾ ਨਾਮ ਹੁੰਦਾ, ਉਹ ਚੀਜ਼ਾਂ ਇਸ ਡਿਟੇਲ ਸਾਨੂੰ ਇਹਦੀਆਂ ਸਾਨੂੰ ਦੋ ਕਾਪੀਆਂ ਲੋੜ ਹੁੰਦੀਆਂ ਨੇ, ਦੋ ਕਾਪੀਆਂ ਇਸ ਦੀਆਂ ਜ਼ਰੂਰ, ਤੇ ਦੋ ਕਾਪੀਆਂ ਅਸੀਂ ਸਾਰੇ ਜਿਹੜੇ ਐਪਲੀਕੈਂਟ ਨੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਆਪਣੇ ਘਰ ਵਿੱਚ ਰੱਖੋ, ਕਿਉਂਕਿ ਇਹ ਵੈਰੀਫਿਕੇਸ਼ਨ ਜਦੋਂ ਹੁੰਦੀ ਹੈ ਤੇ ਵੈਰੀਫਿਕੇਸ਼ਨ ਵਾਲੇ ਜਦੋਂ ਜਿਹੜੇ ਕੰਸਰਨਡ ਅਥਾਰਟੀਜ਼ ਜਿਹੜੀਆਂ ਨੇ ਉਹ ਸਾਡੇ ਪਾਸਪੋਰਟਾਂ ਦੇ ਨੰਬਰ ਵਗੈਰਾ ਪਾਰਟਿਕੂਲਰ ਨੋਟ ਕਰਨ ਵਾਸਤੇ ਉਹਨਾਂ ਨੂੰ ਕਾਪੀ ਚਾਹੀਦੀ ਹੈ।
ਹੂੰ ਇਹਦੀਆਂ ਕਿੰਨੀਆਂ ਕਾਪੀਆਂ ਚਾਹੀਦੀਆਂ? ਠੀਕ ਹੈ, ਸਪੋਰਟ ਐਕਸਟਰਾ ਦੇ ਦਿਓ। ਠੀਕ ਹੈ, ਉਹ ਮੁੜ ਕੇ ਦੇਖ, ਠੀਕ ਹੈ, ਉਹਨਾਂ ਨੂੰ ਵੀ ਉਹ ਸੇਮ ਕਾਪੀਆਂ ਚਾਹੀਦੀਆਂ ਹੁੰਦੀਆਂ, ਮਤਲਬ ਚਾਰ ਚਾਰ ਕਾਪੀਆਂ ਕਰਵਾ ਕੇ ਰੱਖਣੀਆਂ ਨੇ।
ਇਸ ਵਾਸਤੇ ਅਸੀਂ ਹਾਂ ਅਸੀਂ ਹਰ ਇੱਕ ਐਪਲੀਕੈਂਟ ਨੂੰ ਕਹਿੰਦੇ ਹਾਂ ਕਿ ਤੁਸੀਂ ਚਾਰ ਕਾਪੀਆਂ ਰੱਖ ਲਓ।
ਸਪੋਰਟਿੰਗ ਡਾਕੂਮੈਂਟ ਦੇ ਵਿੱਚ ਕਿਹੜੇ ਕਿਹੜੇ ਡਾਕੂਮੈਂਟਸ ਚਾਹੀਦੇ?
ਹਾਂ, ਉਸ ਵਿੱਚ ਸਿਰਫ ਸਾਨੂੰ ਇਸ ਵੇਲੇ ਇੱਕ ਆਧਾਰ ਕਾਰਡ ਦੀ ਕਾਪੀ ਚਾਹੀਦੀ ਹੈ, ਆਧਾਰ ਕਾਰਡ ਤੇ ਨਾਲ ਦੋ ਫੋਟੋਗ੍ਰਾਫ ਸਾਨੂੰ ਚਾਹੀਦੇ ਨੇ, ਪਾਸਪੋਰਟ ਸਾਈਜ਼ coloured photo ਲੇਟੈਸਟ, ਜਿਹੜੇ ਇਹ ਨਹੀਂ ਕਿ ਅੱਜ ਅਸੀਂ ਅਪਲਾਈ ਕਰਦੇ ਹਾਂ ਤਾਂ ਪਿਛਲੇ ਪੰਦਰਾਂ ਸਾਲ ਦਾ ਪੁਰਾਣਾ ਘਰ ਫੋਟੋ ਪਿਆ ਦਾ ਉਹ ਦੇ ਦਈਏ।
ਠੀਕ ਹੈ, ਪਾਸਪੋਰਟ ਸਾਈਜ਼ ਦੋ ਫੋਟੋਗ੍ਰਾਫ, ਠੀਕ। ਨਹੀਂ ਨਹੀਂ, ਲੇਟੈਸਟ ਫੋਟੋ ਜਿਹੜਾ।
ਲੇਟੈਸਟ ਹੁਣ ਫੋਟੋ ਖਿਚਾ ਕੇ ਤਾਜ਼ਾ, ਇਸ ਵੇਲੇ ਸਾਡੀ ਕੀ ਇਸ ਵੇਲੇ ਪੋਜੀਸ਼ਨ ਹੈ, ਚਿਹਰਾ ਚੁਮੂਰਾ ਸਾਡਾ ਕੀ ਹੈ, ਉਸ ਹਿਸਾਬ ਨਾਲ ਲੇਟੈਸਟ ਪੋਜੀਸ਼ਨ, ਦੋ ਫੋਟੋਗ੍ਰਾਫ, ਪਾਸਪੋਰਟ ਦੀਆਂ ਦੋ ਕਾਪੀਆਂ ਸਾਨੂੰ, ਦੋ ਕਾਪੀਆਂ ਆਪਣੇ ਕੋਲ, ਪਲੱਸ ਆਧਾਰ ਕਾਰਡ ਦੀਆਂ ਦੋ ਕਾਪੀਆਂ, ਪਲੱਸ ਸਾਡੇ ਕੋਲ ਇੱਕ ਫਾਰਮ ਹੈ ਜਿਹੜਾ ਫਾਰਮ ਸਾਨੂੰ ਐਮਬੈਸੀ ਤੋਂ ਪ੍ਰਸਕ੍ਰਾਈਬਡ ਹੈ।
ਹੂੰ ਬਿਲਕੁਲ ਬਿਲਕੁਲ ਬਿਲਕੁਲ, ਠੀਕ। ਹੂੰ ਹੂੰ ਠੀਕ ਠੀਕ, ਜੀ ਜੀ। ਅੱਛਾ, ਇਹ ਉੱਥੋਂ ਇਸ਼ੂ ਮਿਲ ਹੋਇਆ, ਠੀਕ ਹੈ, ਮਿਲਿਆ ਹੋਇਆ।
ਹਾਂ ਹਾਂ, ਇਹ ਇਹਨੂੰ ਅਸੀਂ ਆਪਣਾ ਰੀਟਾਈਪ ਕਰਕੇ, ਰੀਐਡਜਸਟ ਕਰਕੇ ਤੇ ਇਸ ਨੂੰ ਕੀਤਾ ਦਾ।
ਹੂੰ ਇਸ ਫਾਰਮ ਦੀ ਕਾਪੀ ਦਰਸ਼ਕੋ ਔਰ ਇਸ ਲੈਟਰ ਦੀ ਕਾਪੀ ਵੀ ਅਸੀਂ ਨਾਲ ਦੇ ਨਾਲ ਸਕਰੀਨ ਤੇ ਵੀ ਚਲਾ ਰਹੇ ਹਾਂ, ਉਹ ਤੁਸੀਂ ਪੂਰੇ ਪਾਰਟਿਕੂਲਰਸ ਦੇਖ ਵੀ ਲੈਣਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਪੂਰਾ ਫਾਰਮ ਤੁਹਾਨੂੰ ਨਾਲ ਦੇ ਨਾਲ ਦਿਖਾ ਵੀ ਦਈਏ। ਜੀ
ਹਾਂ, ਇਹ ਇਹਦਾ ਫਸਟ ਪੇਜ ਹੈ, ਫਰੰਟ ਪੇਜ, ਔਰ ਇਹਦਾ ਬੈਕ ਪੇਜ ਜਿਹੜਾ ਦੋਨੋਂ ਪੇਜ ਨੇ, ਦੋ ਪੇਜ ਦਾ ਇਹ ਫਾਰਮ ਫਾਰਮੈਟ ਹੈ, ਇਸ ਨੂੰ ਭਰਨਾ ਹੈ।
ਜੀ, ਦੋਨੋਂ ਪੇਜ ਹੈ, ਠੀਕ ਠੀਕ ਹੈ।
ਹਾਂ, ਮੇਰਾ ਨੰਬਰ ਇਸ ਫਾਰਮੈਟ ਦੇ ਉੱਤੇ ਜਿਹੜਾ ਜਿਹੜਾ ਸੂਚਨਾ ਲੈਟਰ ਹੈ ਜਿਹੜਾ, ਇਸ ਦੇ ਉੱਤੇ ਹੈ।
ਜਿਹੜਾ ਲੈਟਰ ਹੈ, ਸੂਚਨਾ ਲੈਟਰ, ਠੀਕ ਹੈ।
ਕੋਈ ਵੀ ਸੱਜਣ ਜਿਹੜਾ ਇਹ ਫਾਰਮ ਡਾਕੂਮੈਂਟ ਦੀ ਡਿਟੇਲ ਲੈਣਾ ਚਾਹੇ, ਉਹ ਮੇਰੇ ਨੰਬਰ ਦੇ ਉੱਤੇ, ਮੈਂ ਰਿਪੀਟ ਕਰ ਦੇਣਾ ਨੰਬਰ ਆਪਣਾ, ਦੱਸ ਦੇਣਾ, nine four one nine four six, sorry, nine four one nine six nine four one nine six three seven two eight zero, ਇਹ ਮੇਰਾ WhatsApp।
ਇਹ ਅਸੀਂ Screen ਤੇ ਵੀ ਨੰਬਰ Shamsher Singh ji Chohalvi ਦਾ ਉਹ ਸਕਰੀਨ ਤੇ ਵੀ ਦੇ ਦਿਆਂਗੇ, ਤੇ ਤੁਸੀਂ ਉਸ ਨੰਬਰ ਦੇ ਉੱਤੇ ਅਗਰ ਕੋਈ ਹੋਰ ਐਕਸਟਰਾ ਜਾਣਕਾਰੀ ਲੈਣਾ ਚਾਹੋ ਜਾਂ ਇਹਨਾਂ ਫਾਰਮਾਂ ਦੇ ਬਾਰੇ 'ਚ, ਤਾਂ ਤੁਸੀਂ ਡਾਇਰੈਕਟ Shamsher Singh ji ਦੇ ਨਾਲ ਗੱਲਬਾਤ ਕਰ ਸਕਦੇ ਹੋ।
ਹਾਂ, ਇਹ ਮੇਰਾ WhatsApp number ਹੈ।
ਜੀ ਜੀ
ਤੁਸੀਂ ਭਾਵ ਕਿ ਸੰਗਤ ਮੈਨੂੰ ਕਾਲ ਕਰਕੇ ਆਪਣਾ WhatsApp number ਦੇ ਦੇਣ, ਅਸੀਂ ਉਸ ਨੂੰ ਜਿਹੜਾ ਫਾਰਮ ਹੈ ਜਿਹੜਾ ਇਹ ਲੋਡਡ ਫਾਰਮ ਹੈ, ਇਹ ਉਹਨਾਂ ਤੱਕ ਪਹੁੰਚਾ ਦਿਆਂਗੇ।
ਜੀ ਜੀ ਇਹਦੀ ਪੀਡੀਐਫ ਫਾਈਲ ਤੁਸੀਂ ਉਹਨਾਂ ਨੂੰ ਭੇਜ ਦਿਓ, ਠੀਕ ਹੈ, ਔਰ ਤੁਸੀਂ ਪ੍ਰਿੰਟ ਕਰਵਾ ਕੇ ਇਸ ਫਾਰਮ ਨੂੰ ਭਰ ਸਕਦੇ ਹੋ।
ਬਿਲਕੁਲ ਪੀਡੀਐਫ ਫਾਈਲ ਦੀ ਉੱਥੇ ਪਹੁੰਚਾ ਦਿਆਂਗੇ। ਆਪਣਾ ਆਪਣੇ ਲੈਵਲ ਦੇ ਉੱਤੇ ਫਾਰਮ ਪ੍ਰਿੰਟ ਕਰਕੇ ਤੇ ਮੇਰੇ ਤੱਕ, ਜਾਂ ਜਿਹੜੀਆਂ ਸਾਡੀਆਂ ਹੋਰ ਆਥੋਰਾਈਜ਼ਡ ਜਿਹੜੇ ਸਟੇਸ਼ਨ ਨੇ, ਸਪੌਟ ਨੇ ਜਿਹੜੇ ਸਾਡੇ ਸਾਡੇ ਟਿਕਾਣੇ, ਕਲੈਕਸ਼ਨ ਸੈਂਟਰ ਨੇ ਜਿਹੜੇ, ਜਿਨ੍ਹਾਂ ਵਿੱਚੋਂ ਸਭ ਤੋਂ ਜਿਹੜਾ ਕਾਮਨ ਜਿਹੜਾ ਪਲੇਸ ਹੈ ਜਿਹੜੀ, ਉਹ ਹੈ ਹਰਜੀਤ ਟਰਬਨ ਸੈਂਟਰ, ਇਹ ਗੁਰੂ ਨਾਨਕ ਨਗਰ ਗੁਰਦੁਆਰਾ ਸਾਹਿਬ ਦੇ ਬਾਹਰ ਸ਼ਾਪਿੰਗ ਕੰਪਲੈਕਸ ਹੈ, ਇੱਥੇ ਹੈ ਹਰਜੀਤ ਟਰਬਨ ਸੈਂਟਰ।
ਠੀਕ ਹੈ, ਠੀਕ। ਹਾਂ, ਕਿੱਥੇ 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 ਜਮ੍ਹਾਂ ਕਰਵਾਉਣਾ ਹੈ? ਜੀ ਜੀ ਕਿੱਥੇ ਕਿੱਥੇ ਜਮ੍ਹਾਂ ਕਰਵਾਉਣਾ ਹੈ? ਜੀ ਜੀ ਨਾਨਕ ਨਗਰ, ਗੁਰੂ ਨਾਨਕ ਨਗਰ ਗੁਰਦੁਆਰਾ ਦੇ ਬਾਹਰ।
ਇੱਥੇ ਹਰ ਵੇਲੇ ਤੁਸੀਂ ਜਿਹੜਾ ਫਾਰਮ ਆਪਣਾ ਉੱਥੋਂ ਕਲੈਕਟ ਕਰ ਸਕਦੇ ਹੋ ਔਰ ਉੱਥੋਂ ਉੱਥੇ ਫਾਰਮ ਜਮ੍ਹਾਂ ਕਰਾ ਸਕਦੇ ਹੋ ਅਲੋਂਗ ਵਿਦ ਰੈਲੇਵੈਂਟ ਡਾਕੂਮੈਂਟਸ।
ਹੂੰ ਜੀ ਜੀ
ਤੋ ਇਸ ਤੋਂ ਇਲਾਵਾ ਸਾਡੇ ਕੋਲ ਡੀਜੀਪੀਸੀ ਦਾ ਆਫਿਸ ਵੀ ਹੈ, ਇਹ ਗਾਂਧੀ ਨਗਰ ਵੀ ਬਾਬਾ ਫਤਿਹ ਸਿੰਘ ਅਤੇ ਗੁਰਦੁਆਰਾ ਚਾਂਦ ਨਗਰ ਜਿਹੜਾ ਗੁਰੂ ਗੁਰੂ ਨਾਨਕ ਦੇਵ ਜੀ ਗੁਰਦੁਆਰਾ, ਉੱਥੇ ਜਮ੍ਹਾਂ ਕਰਾ ਸਕਦੇ ਹੋ ਤੁਸੀਂ ਅਤੇ ਉੱਥੋਂ ਇਹ ਫਾਰਮ ਵੀ ਲਿਆ ਜਾ ਸਕਦਾ।
ਗੁਰਦੁਆਰਾ ਬਾਬਾ ਫਤਿਹ ਸਿੰਘ ਜੀ, ਗੁਰਦੁਆਰਾ ਬਾਬਾ, ਅੱਛਾ, ਦੋਨਾਂ ਜਗ੍ਹਾ ਦੇ ਵਿੱਚ ਜਾ ਕੇ ਜਮ੍ਹਾਂ ਕਰਵਾ ਸਕਦੇ। ਠੀਕ ਹੈ ਜੀ। ਹੂੰ ਹੂੰ
ਇਸ ਤੋਂ ਇਲਾਵਾ ਸਾਡੇ ਕੋਲ ਸਰਦਾਰ ਪਰਮਜੀਤ ਸਿੰਘ ਜੀ ਨੇ, ਪਰਮਜੀਤ ਸਿੰਘ ਜੀ ਪਿੰਗਲਵਾੜੇ ਵਾਲੇ, ਇਹ ਸੈਨਿਕ ਕਲੋਨੀ ਰਹਿੰਦੇ ਨੇ।
ਜੀ ਜੀ ਇਹ ਸੈਨਿਕ ਕਲੋਨੀ ਦਾ ਐਡਰੈਸ, ਠੀਕ ਹੈ।
ਇਹਨਾਂ ਦਾ ਨੰਬਰ ਵੀ ਇਹਦੇ ਵਿੱਚ, ਇਹਨਾਂ ਦਾ ਐਡਰੈਸ।
ਇਹ ਫਾਰਮ ਔਰ ਇਹ ਸਾਰੇ ਐਡਰੈਸ ਅਸੀਂ ਸਕਰੀਨ ਤੇ ਵੀ ਦੱਸ ਦਿਆਂਗੇ, ਉਹਦੇ ਉੱਤੇ ਇਹਨਾਂ ਦੇ ਨੰਬਰ ਵੀ ਲਿਖੇ ਹੋਏ ਨੇ ਜੀ।
ਹਾਂਜੀ।
ਅਗਲਾ
ਹਾਂਜੀ, ਇਸ ਤੋਂ ਇਲਾਵਾ ਇੱਕ ਸਰਦਾਰ ਮਨਜੀਤ ਸਿੰਘ ਜੀ ਨੇ ਨਾਨਕ ਨਗਰ, ਇਹ ਗੁਰੂ Dashmesh tour and travels ਵਾਲੇ, ਹਾਂ ਹਾਂ, Guru Nanak Nagar Jammu, ਇਹ ਵੀ ਸਾਡੇ ਫਾਰਮ ਕਲੈਕਟ ਕਰਦੇ ਨੇ ਤੇ ਇਹਨਾਂ ਕੋਲੋਂ ਵੀ ਫਾਰਮ ਜਿਹੜਾ ਖਾਲੀ ਫਾਰਮੈਟ ਜਿਹੜਾ ਉਹ ਉਪਲਬਧ ਹੋ ਸਕਦਾ।
Dashmesh tour and travels, Guru Nanak Nagar Jammu. ਠੀਕ। ਜੀ ਜੀ
ਤੇ ਦੂਸਰਾ ਸ੍ਰੀਨਗਰ ਵਾਲੀਆਂ ਸੰਗਤਾਂ ਜਿਹੜੀਆਂ ਨੇ ਕਸ਼ਮੀਰ ਦੀਆਂ, ਉਹਨਾਂ ਵਾਸਤੇ ਇੱਕ ਉਚੇਚੇ ਤੌਰ ਦੇ ਉੱਤੇ ਬੇਨਤੀ ਕੀਤੀ ਗਈ ਕਿ ਸਰਦਾਰ ਦਵਿੰਦਰ ਸਿੰਘ ਜੀ ਮਿਸ਼ਨਰੀ ਵਾਲੇ ਸੋਸ਼ਲ ਐਕਟਿਵਿਸਟ ਹਨ ਅਤੇ ਉਹ ਚਰਚਿਤ ਹਨ, ਤਕਰੀਬਨ ਉਹਨਾਂ ਨੂੰ ਸੰਗਤ ਜਾਣਦੀ ਹੈ ਜਾਣਦੀ ਹੈ ਤੇ ਅਸੀਂ ਉਹ ਇਸ ਕਾਰਜ ਵਿੱਚ ਸਾਡਾ ਸਹਿਯੋਗ ਦੇ ਰਹੇ ਹਨ।
ਜੀ ਠੀਕ, ਜੀ ਜੀ ਪੂਰੇ ਕਸ਼ਮੀਰ ਦੇ ਵਿੱਚ ਜਾਣਦੇ ਨੇ ਲੋਕੀ। ਠੀਕ ਹੈ। ਮਤਲਬ ਸ੍ਰੀਨਗਰ ਕਸ਼ਮੀਰ ਦੀ ਜਿਹੜੀ ਸੰਗਤ ਹੈ ਉਹ ਸਰਦਾਰ ਭਾਈ ਦਵਿੰਦਰ ਸਿੰਘ ਜੀ ਮਿਸ਼ਨਰੀ ਵਾਲੇ ਜਿਹੜੇ ਸੋਸ਼ਲ ਐਕਟਿਵਿਸਟ ਨੇ, ਉਹਨਾਂ ਦੇ ਨਾਲ ਜਿਹੜਾ ਹੈ ਉਹ ਕੰਟੈਕਟ ਕਰ ਸਕਦੇ ਨੇ।
ਹਾਂਜੀ ਹਾਂਜੀ ਹਾਂਜੀ, ਉਹ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਅਸੀਂ ਉਹਨਾਂ ਦਾ ਜਿਹੜਾ ਨੰਬਰ ਵੀ ਸਾਡੇ ਲੈਟਰ ਵਿੱਚ ਹੈ।
ਐਡਰੈਸ ਵੀ ਅਸੀਂ ਨਾਲ ਦੇ ਨਾਲ ਔਰ ਫੋਨ ਨੰਬਰ ਵੀ ਅਸੀਂ ਨਾਲ ਦੇ ਦਿਖਾ ਦਾਂਗੇ।
ਹਾਂਜੀ ਹਾਂਜੀ ਹੈ, ਤੋ ਉਹਨਾਂ ਕਸ਼ਮੀਰ ਦੀਆਂ ਸੰਗਤਾਂ ਵੀ ਦੇ ਸਕਦੀਆਂ ਨੇ।
ਜੀ ਜੀ
ਇਧਰੋਂ ਜਿਹੜਾ ਪੁੰਛ ਕਹਿ ਸਕਦੇ ਹਾਂ, ਰਜੌਰੀ, ਪੁੰਛ, ਨੌਸ਼ਹਿਰਾ ਆਦਿ ਦੀਆਂ ਸੰਗਤਾਂ ਜਿਹੜੀਆਂ ਇਹ ਤਕਰੀਬਨ ਜਾਂ ਡਾਇਰੈਕਟ ਮੇਰੇ ਨਾਲ ਸੰਪਰਕ ਕਰਦੀਆਂ ਨੇ ਤੇ ਹਾਂ ਤੇ ਜਾਂ ਜਿਹੜਾ ਆਪਣਾ ਹਰਜੀਤ ਅਰਬਨ ਸੈਂਟਰ ਮੇਨ ਜਗ੍ਹਾ ਹੀ ਹੈ।
ਜੀ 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 ਬਿਲਕੁਲ, ਤੁਹਾਡਾ ਵੀ ਨੰਬਰ ਇੱਥੇ ਲਿਖਿਆ ਹੋਇਆ ਹੈ। ਜੀ ਜੀ
ਇਧਰੋਂ ਕਠੂਆ, ਲਖਨਪੁਰ ਤੱਕ, ਇਧਰੋਂ ਰਾਮਗੜ੍ਹ ਤੱਕ, ਇਹ ਮਤਲਬ ਪੂਰਾ ਜੰਮੂ ਕਸ਼ਮੀਰ ਜਿਹੜਾ ਇਹ ਸੰਗਤਾਂ ਜਿਹੜੀਆਂ ਇੱਥੇ ਅਪਲਾ ਜੀ ਜੀ ਹਾਂਜੀ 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 ਕਰ ਸਕਦੇ।
ਕੋਈ ਵੀ ਪੂਰੇ ਜੰਮੂ ਕਸ਼ਮੀਰ ਦੇ ਵਿੱਚੋਂ ਤੁਹਾਡੇ ਤੱਕ ਅਪਰੋਚ ਕਰ ਸਕਦਾ ਹੈ, ਇਹਨਾਂ ਐਡਰੈਸਾਂ ਦੇ ਉੱਪਰ ਆ ਕੇ ਤੇ ਆਪਣੇ ਫਾਰਮ ਜਮ੍ਹਾਂ ਕਰਵਾ ਸਕਦਾ ਹੈ। ਜੀ, ਇਹ ਇਹਦੀ ਆਖਰੀ ਤਰੀਕ ਜਿਹੜੀ ਹੈ ਉਹ ਕਦੋਂ ਤੱਕ ਦੱਸੀ ਗਈ ਹੈ?
ਹਾਂ, ਇਸ ਦੀ ਆਖਰੀ ਤਾਰੀਖ ਫਾਰਮ ਭਰ ਕੇ ਜਮ੍ਹਾਂ ਕਰਾਉਣ ਵਾਸਤੇ ਇਕੱਤੀ ਅਗਸਤ ਰੱਖੀ ਗਈ ਹੈ, ਇਕੱਤੀ ਅਗਸਤ ਦੋ ਹਜ਼ਾਰ ਚੌਵੀ।
ਜੀ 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 ਉਸ ਤੋਂ ਬਾਅਦ ਫਾਰਮ ਨਹੀਂ ਲਏ ਜਾਣਗੇ।
ਉਸ ਤੋਂ ਬਾਅਦ ਕਿਉਂਕਿ ਅਸੀਂ ਲਿਸਟਾਂ ਤਿਆਰ ਕਰਨੀਆਂ ਹੁੰਦੀਆਂ, ਇੱਕ ਦੋ ਦਿਨ ਤੇ ਹੋ ਸਕਦਾ ਅੱਗੇ ਪਿੱਛੇ ਤੇ ਤੇ ਜ਼ਿਆਦਾ ਨਹੀਂ, ਕਿਉਂਕਿ ਅਸੀਂ ਇਹ ਤਕਰੀਬਨ ਲੇਟ।
ਜੀ ਜੀ ਤਿਆਰ ਕਰ, ਠੀਕ, ਮਗਰ ਜ਼ਿਆਦਾ ਨਹੀਂ। ਤਾਂ ਫਿਲਹਾਲ ਜੋ ਇਕੱਤੀ ਅਗਸਤ ਵੀਹ ਸੌ ਚੌਵੀ ਆਖਰੀ ਤਰੀਕ ਇਹਨਾਂ ਵੱਲੋਂ ਜਿਹੜੀ ਨਿਰਧਾਰਤ ਕੀਤੀ ਗਈ ਹੈ ਕਿ ਤੁਸੀਂ ਆਪਣੇ ਆਪਣੇ ਡਾਕੂਮੈਂਟਸ, ਆਪਣੇ ਪਾਸਪੋਰਟ ਦੀਆਂ ਕਾਪੀਆਂ ਅਤੇ ਆਧਾਰ ਕਾਰਡ ਦੀਆਂ ਕਾਪੀਆਂ ਨਾਲ ਫੋਟੋਗ੍ਰਾਫ ਦੀਆਂ ਦੋ ਕਾਪੀਆਂ, ਉਹ ਤੁਸੀਂ ਜਿਹੜੀਆਂ ਨੇ ਉਹ ਦਿੱਤੇ ਹੋਏ ਜਿਹੜੇ ਪਤੇ ਨੇ ਇਹਨਾਂ ਦੇ ਉੱਤੇ ਜਾਂ ਫਿਰ ਸਰਦਾਰ Shamsher Singh ji Chohalvi ਦਾ ਜੋ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ ਉਹਦੇ ਤੇ ਡਾਇਰੈਕਟ ਕਾਲ ਕਰਕੇ ਜਾਂ WhatsApp ਕਰਕੇ ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਜੀ
ਜੀ ਹਾਂ, ਇਸ ਯਾਤਰਾ ਟੂਰ ਦੇ ਦੌਰਾਨ ਅਸੀਂ ਭਾਵ ਕਿ ਸੰਗਤਾਂ ਜੋ ਦਰਸ਼ਨ ਕਰਦੀਆਂ ਹਨ ਉਹ ਹੈ ਸਭ ਤੋਂ ਪਹਿਲੇ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ, ਜਨਮ ਸਥਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਫਿਰ ਗੁਰਦੁਆਰਾ ਪੰਜਾ ਸਾਹਿਬ ਹਸਨ ਅਬਦਾਲ, ਫਿਰ ਲਾਹੌਰ। ਲਾਹੌਰ ਵਿੱਚ ਜਿਹੜਾ ਮੇਨ ਜਿਹੜਾ ਵਿਸ਼ਰਾਮ ਹੁੰਦਾ ਹੈ, ਕਿਆਮ ਹੁੰਦਾ, ਉਹ ਗੁਰਦੁਆਰਾ ਡੇਰਾ ਸਾਹਿਬ ਸ਼ਹੀਦੀ ਅਸਥਾਨ ਗੁਰੂ ਅਰਜਨ ਦੇਵ ਜੀ ਮਹਾਰਾਜ, ਤੇ ਨਾਲ ਹੀ ਸਮਾਧ ਹੈ ਉੱਥੇ ਮਹਾਰਾਜਾ ਰਣਜੀਤ ਸਿੰਘ ਜੀ। ਲਾਹੌਰ ਵਿੱਚ ਪੰਜ ਸੱਤ ਗੁਰਦੁਆਰਾ ਸਾਹਿਬ ਹੋਰ ਹਨ। ਇਸ ਤਰ੍ਹਾਂ ਨਨਕਾਣਾ ਸਾਹਿਬ ਵਿੱਚ ਵੀ ਸੱਤ ਅੱਠ ਗੁਰਦੁਆਰਾ ਸਾਹਿਬ ਜਿਹੜੇ ਗੁਰੂ ਨਾਨਕ ਸਾਹਿਬ ਦੇ ਬਚਪਨ ਦੀ ਯਾਦ ਨੂੰ ਤਾਜ਼ਾ ਕਰਾਉਂਦੇ ਹਨ, ਉਹ ਗੁਰੂ ਘਰ ਹਨ। ਫਿਰ ਗੁਰਦੁਆਰਾ ਸੱਚਾ ਸੌਦਾ ਸਾਹਿਬ ਨਨਕਾਣਾ ਸਾਹਿਬ ਤੋਂ ਹੀ ਸੰਗਤਾਂ ਨੂੰ ਉੱਥੇ ਲਿਜਾਇਆ ਜਾਂਦਾ, ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਸਾਧਾਂ ਨੂੰ ਭੋਜਨ ਛਕਾ ਕੇ ਇੱਕ ਸੱਚਾ ਸੌਦਾ ਕਰਨ ਦੀ ਪਿਰਤ ਪਾਈ ਸੀ। ਤਾਂ ਇਹ ਵੀ ਕਿਹਾ ਜਾਂਦਾ ਹੈ ਕਿ ਇਸ ਵੀਹ ਰੁਪਏ ਦੇ ਸੱਚੇ ਸੌਦੇ ਨਾਲ ਅੱਜ ਉਸ ਦਾ ਜਿਹੜਾ ਵਿਆਜ ਹੈ ਉਸ ਨਾਲ ਪੂਰੇ ਵਰਲਡ ਵਿੱਚ ਜਿਹੜੇ ਗੁਰੂ ਧਾਮ ਹਨ ਉੱਥੇ ਗੁਰੂ ਕੇ ਲੰਗਰ ਚੱਲ ਰਹੇ ਹਨ। ਫਿਰ ਲਾਹੌਰ ਤੋਂ ਆ ਕੇ ਅਮੀਨਾਬਾਦ ਆਇਆ ਸੰਗਤਾਂ ਨੂੰ ਲਿਜਾਂਦੇ ਨੇ, ਗੁਰਦੁਆਰਾ ਰੋੜੀ ਸਾਹਿਬ ਹਨ, ਤੇ ਫਿਰ ਗੁਰਦੁਆਰਾ ਕਰਤਾਰਪੁਰ ਸਾਹਿਬ।
ਕਰਤਾਰਪੁਰ ਸਾਹਿਬ ਜਿਹੜਾ ਇਧਰੋਂ ਕੋਰੀਡੋਰ ਤੋਂ ਵੀ ਸੰਗਤਾਂ ਜਾਂਦੀਆਂ ਨੇ, ਕੋਰੀਡੋਰ ਤੋਂ ਜਿਹੜੀਆਂ ਸੰਗਤਾਂ ਜਾਂਦੀਆਂ ਨੇ ਉਹ ਸਵੇਰੇ ਜਾਂਦੀਆਂ ਨੇ ਤੇ ਸ਼ਾਮੀ ਵਾਪਸ ਹੋ ਜਾਂਦੇ ਨੇ। ਭਾਵ ਕਿ ਸਵੇਰੇ ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਕੇਵਲ ਖੁੱਲ੍ਹਾ ਹੁੰਦਾ। ਪਰ ਇਧਰੋਂ ਜਿਹੜਾ ਸਾਡੇ ਜਥੇ ਨਾਲ ਜਿਹੜਾ ਸੰਗਤ ਜਾਂਦੀ ਹੈ, ਇਸ ਨੂੰ ਉੱਥੇ ਦੋ ਦਿਨ ਰਹਿਣ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਇਸ ਕਰਕੇ ਵੀ ਇਹ ਸਾਡਾ ਜਥਾ ਜਿਹੜਾ ਬੜਾ, ਇਸ ਜਥੇ ਨਾਲ ਜਾਣਾ ਜਿਹੜਾ ਲਾਭਕਾਰੀ ਹੈ ਔਰ ਖੁੱਲ੍ਹੇ ਦਰਸ਼ਨ ਦੀਦਾਰੇ ਕਰਨ ਦਾ ਸੁਭਾਗ ਸਾਨੂੰ ਸਾਰੀਆਂ ਸੰਗਤਾਂ ਨੂੰ ਮਿਲਦਾ ਹੈ ਜੀ। ਸਾਡੇ ਕੋਲ ਅਸੀਂ ਲਾਈਟ ਨਾਮੀਨਲ ਜਿਹੀ ਇੱਕ ਫੀਸ ਰੱਖੀ ਹੈ, ਦੌੜ ਭੱਜ ਕਰਨ ਦੀ, ਡਾਕੂਮੈਂਟੇਸ਼ਨ ਕਰਨ ਦੀ, ਅਪ ਐਂਡ ਡਾਊਨ ਕਰਨ ਦੀ, ਸਭ ਕੁਝ ਸਾਰਾ ਸਿਲਸਿਲਾ ਕਰਨ ਕਰਾਉਣ ਵਾਸਤੇ ਛੋਟੀ ਜਿਹੀ ਫੀਸ ਰੱਖੀ ਦੀ ਹੈ, ਸਿਰਫ ਸੱਤ ਸੌ ਰੁਪਈਆ।
ਜੀ ਜੀ ਠੀਕ,
ਇਸ ਵਿੱਚ ਵੀਜ਼ਾ ਫੀਸ ਵੀ ਹੈ,
ਸਾਰਾ ਕੁਝ ਇਸ ਦੇ ਵਿੱਚ ਹੀ ਹੋ ਜਾਏਗਾ ਔਰ ਸੰਗਤ ਨੂੰ ਸਿਰਫ ਸੱਤ ਸੌ ਰੁਪਈਆ ਜਿਹੜਾ ਉਹ ਜਮ੍ਹਾਂ ਕਰਵਾਉਣਾ ਹੈ।
ਪ੍ਰੋਸੈਸਿੰਗ ਚਾਰਜਸ ਵੀ ਹੈ, ਹਾਂ, ਅਲੋਂਗ ਵਿਦ ਫਾਰਮ, ਅਲੋਂਗ ਵਿਦ ਫਾਰਮ, ਕਿਉਂਕਿ ਅਸੀਂ ਫਾਰਮ ਫੀਸ ਐਡਵਾਂਸ ਜਮ੍ਹਾਂ ਕਰਾਉਣੀ ਹੁੰਦੀ ਹੈ।
ਠੀਕ ਹੈ ਜੀ, ਓਕੇ,
ਇਹ ਨੋਮੀਨਲ ਖਰਚਾ ਜਿਹੜਾ ਹੋਣਾ ਇਹ ਹੁੰਦਾ ਹੈ।
ਠੀਕ,
ਇਸ ਵਿੱਚ ਸਭ ਕੁਝ ਅਸੀਂ ਕਰਦੇ ਹਾਂ। ਉਸ ਵਿੱਚ ਕਿਸੇ ਦਾ ਵੀਜ਼ਾ ਅਗਰ ਨਹੀਂ ਲੱਗਦਾ, ਇਹ ਫੀਸ ਨਾਨ ਰਿਫੰਡੇਬਲ ਹੈ।
ਨਾਨ ਰਿਫੰਡੇਬਲ ਹੈ, ਠੀਕ ਹੈ,
ਹਾਂਜੀ। ਦੂਸਰਾ, ਜਿਨ੍ਹਾਂ ਦਾ ਵੀਜ਼ਾ ਲੱਗ ਜਾਂਦਾ ਹੈ ਉਹਨਾਂ ਨੂੰ ਫਿਰ ਅਸੀਂ ਦੁਬਾਰਾ ਪਾਸਪੋਰਟ ਦੇਣ ਵਾਸਤੇ ਬਾਬਾ ਫਤਿਹ ਸਿੰਘ ਗੁਰਦੁਆਰੇ ਉੱਥੇ ਬੁਲਾ ਕੇ ਨਾਲ ਹੀ ਉਹਨਾਂ ਨੂੰ ਪਾਸਪੋਰਟ ਦਿੱਤੇ ਜਾਂਦੇ ਨੇ ਤੇ ਨਾਲ ਹੀ ਉਹਨਾਂ ਨੂੰ ਗਾਈਡਲਾਈਨਸ ਦਿੱਤੀਆਂ ਜਾਂਦੀਆਂ।
ਉੱਥੇ ਬੁਲਾਇਆ ਜਾਂਦਾ ਹੈ, ਠੀਕ, ਓਕੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਸ ਵੇਲੇ ਜਦੋਂ ਵੀ ਸਾਡੀ ਸੰਗਤ ਹੋਵੇਗੀ, ਜਿਨ੍ਹਾਂ ਜਿਨ੍ਹਾਂ ਦੇ ਵੀਜ਼ੇ ਲੱਗ ਜਾਣਗੇ, ਅਸੀਂ ਇੱਕ ਜਿਹੜਾ ਗਾਈਡਲਾਈਨ ਦੇ ਉੱਪਰ ਪੂਰਾ ਇੱਕ ਤੁਹਾਡੇ ਨਾਲ ਫਿਰ ਤੋਂ ਇੱਕ ਵਾਰ ਬੈਠ ਕੇ ਵਿਚਾਰ ਚਰਚਾ ਕਰਾਂਗੇ ਔਰ ਸੰਗਤਾਂ ਤੱਕ ਉਹ ਗਾਈਡਲਾਈਨਸ ਵੀ ਜਿਹੜੀਆਂ ਸਾਰੀਆਂ ਨੇ ਅਸੀਂ ਜ਼ਰੂਰ ਪਹੁੰਚਾਵਾਂਗੇ।
ਜੀ ਹਾਂ,
ਫਿਲਹਾਲ ਜੋ ਅਸੀਂ ਇਸ ਇਸ ਸਾਰੇ ਪ੍ਰੋਗਰਾਮ ਨੂੰ ਇੱਥੇ ਹੀ ਸਮੇਟਦੇ ਹਾਂ, ਕਿਉਂਕਿ ਇਹ ਸਾਰਾ ਜੋ ਪ੍ਰੋਸੀਜਰ ਹੈ ਤੁਸੀਂ ਦੱਸਿਆ ਹੈ, ਇਹਨੂੰ ਫੋਲੋ ਕਰਨਾ ਬਹੁਤ ਜ਼ਰੂਰੀ ਹੈ। ਤੋਂ ਸੰਗਤਾਂ ਨੂੰ ਵੀ ਅਸੀਂ ਦੱਸ ਦਈਏ ਕਿ ਪਾਸਪੋਰਟ ਦੀਆਂ ਪਹਿਲਾ ਅਤੇ ਅਖੀਰਲਾ ਪੇਜ, ਉਹਦੀਆਂ ਕਾਪੀਆਂ, ਦੋ ਦੋ ਕਾਪੀਆਂ, ਬਲਕਿ ਚਾਰ ਕਾਪੀਆਂ ਤੁਸੀਂ ਕਰਾਉਣੀਆਂ ਨੇ ਤੇ ਚਾਰ ਹੀ ਕਾਪੀਆਂ ਆਧਾਰ ਕਾਰਡ ਦੀਆਂ ਅਤੇ ਫੋਟੋਗ੍ਰਾਫ ਜਿਹੜੇ ਪਾਸਪੋਰਟ ਸਾਈਜ਼ ਜਿਹੜੇ ਨੇ ਉਹ ਵੀ ਤੁਸੀਂ ਚਾਰ ਕਰਵਾ ਲਓ, ਚਾਹੀਦੇ ਦੋ ਨੇ, ਚਾਰ ਕਰਵਾ ਕੇ ਆਪਣੇ ਕੋਲ ਦੋ ਰੱਖ ਲਓ।
ਦੋ
ਤੇ ਇਹ ਸਾਰੇ ਡਾਕੂਮੈਂਟ ਜਿਹੜੇ ਦਿੱਤੇ ਪਤੇ ਅਤੇ ਜੋ ਵੀ ਸਕਰੀਨ ਦੇ ਉੱਤੇ ਨੰਬਰ ਸ਼ਮਸ਼ੇਰ ਸਿੰਘ ਜੀ ਦਾ ਚੱਲ ਰਿਹਾ ਹੈ, ਉਹਦੇ ਉੱਤੇ ਇਨਫੋਰਮੇਸ਼ਨ ਲੈ ਕੇ ਤੁਸੀਂ ਸਬਮਿਟ ਕਰਵਾ ਸਕਦੇ ਹੋ।
ਇਹ ਮੇਰਾ ਸੁਭਾਗ ਹੋਏਗਾ ਕਿ ਆਪ ਜੀ ਨੇ ਮੇਰੇ ਤੱਕ ਪਹੁੰਚ ਕਰਕੇ ਇਹ ਮੇਰੀ ਸਾਰੀ ਇਨਫੋਰਮੇਸ਼ਨ ਜਿਹੜੀ, ਸਾਡੀ ਰਿਕੁਐਸਟ ਜਿਹੜੀ ਹੈ ਉਹ ਸੰਗਤਾਂ ਤੱਕ ਪਹੁੰਚਾਉਣ ਦਾ ਆਪ ਜੀ ਯਤਨ ਕਰ ਰਹੇ ਹੋ।
ਜੀ ਜੀ ਜੀ
ਮੈਂ ਤੁਹਾਡਾ ਬਹੁਤ ਬਹੁਤ ਰਿਣੀ ਹਾਂ, ਭਾਗੀ, ਬਹੁਤ ਤੁਹਾਡਾ ਸ਼ੁਕਰਗੁਜ਼ਾਰ ਹਾਂ ਕਿ ਆਪ ਜੀ ਨੇ ਮੇਰੇ ਤੱਕ ਪਹੁੰਚ ਕਰਕੇ ਇਹ ਇਨਫੋਰਮੇਸ਼ਨ ਲੋਕਾਂ ਤੱਕ, ਸੰਗਤਾਂ ਤੱਕ ਪਹੁੰਚਾਉਣ ਵਿੱਚ ਮੇਰੀ ਸਹਾਇਤਾ ਕੀਤੀ ਹੈ। ਮੈਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਜਿਨ੍ਹਾਂ ਗੁਰਧਾਮਾਂ ਵਾਸਤੇ ਅਸੀਂ ਰੋਜ਼ ਅਰਦਾਸ ਕਰਦੇ ਹਾਂ, ਉੱਥੇ ਜ਼ਿੰਦਗੀ ਵਿੱਚ ਘੱਟੋ ਘੱਟ ਇੱਕ ਵਾਰੀ ਸਾਨੂੰ ਯਤਨ ਕਰਕੇ ਜ਼ਰੂਰ ਨਤਮਸਤਕ ਹੋਣਾ ਚਾਹੀਦਾ ਤੇ ਤਾਂ ਕਿ ਅਸੀਂ ਗੁਰੂ ਨਾਨਕ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ।
ਹੂੰ ਜ਼ਰੂਰ ਜਾਓ ਜੀ, ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰ ਸਕੀਏ। ਤੋ ਤੋ ਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋ ਇੱਥੇ ਹੀ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤਾਂ ਦਰਸ਼ਕੋ, ਇਹ ਸਨ ਸਰਦਾਰ Shamsher Singh ji Chohalvi.
ਸਮੇਂ-ਸਮੇਂ ਸਿਰ ਤੁਹਾਨੂੰ ਕਿਸੇ ਨਾ ਕਿਸੇ ਸ਼ਖਸੀਅਤ ਦੇ ਰੂਬਰੂ ਕਰਾਉਂਦੇ ਰਹਿੰਦੇ ਹਾਂ। ਅਗਲੀ ਵਾਰ ਫਿਰ ਕਿਸੇ ਹੋਰ ਸ਼ਖਸੀਅਤ ਨੂੰ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।